ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਹੀ ਵਧੀਆ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Chatori Anjali ਤੇ। ਅੱਜ ਮੈਂ ਬਣਾਈ ਸੀ ਕੜ੍ਹੀ। ਵੈਸੇ ਤਾਂ ਕੜ੍ਹੀ ਬਣਾਉਣ ਦਾ ਕੋਈ ਇਰਾਦਾ ਹੈ ਨਹੀਂ ਸੀ, ਪਰ ਸਾਡੇ ਸੀਗਾ ਇੱਕ ਫੰਕਸ਼ਨ ਤੇ ਫੰਕਸ਼ਨ ਕਰਕੇ ਪਕੌੜੇ ਬਣਾਏ ਸੀ ਤੇ ਪਕੌੜੇ ਬਚ ਗਏ ਸੀ ਤੇ ਨਾਲੇ ਬਚ ਗਿਆ ਸੀ ਪਕੌੜਿਆਂ ਦਾ ਚੂਰ। ਤੇ ਪਕੌੜਿਆਂ ਦੇ ਚੂਰ ਦੀ ਕੜ੍ਹੀ ਕਿਹਨੇ ਕਿਹਨੇ ਖਾਈ ਹੈ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਉੱਪਰਲੇ ਉੱਪਰਲੇ ਮੋਟੇ-ਮੋਟੇ ਪਕੌੜੇ ਖਾਣ ਤੋਂ ਬਾਅਦ ਆਪਾਂ ਚੂਰਪੁਰ ਦੀ ਬਣਾਈ ਸੀ ਕੜ੍ਹੀ ਤੇ ਬਹੁਤ ਹੀ ਸਵਾਦ ਬਣਦੀ ਹੈ, ਤੁਸੀਂ ਇੱਕ ਵਾਰ ਬਣਾ ਕੇ ਦੇਖਿਓ। ਮੈਂ ਇਹ ਜਿਹੜੀ ਕੜ੍ਹੀ ਬਣਾਈ ਸੀ ਉਹ ਦਹੀਂ ਦੀ ਬਣਾਈ ਸੀ, ਕਿਉਂਕਿ ਲੱਸੀ ਪਤਾ ਕਰਨ ਗਈ ਤੇ ਉਹ ਕਹਿੰਦੇ ਠੰਡ ਕਰਕੇ ਅਸੀਂ ਲੱਸੀ ਲਿਆਣੀ ਬੰਦ ਕੀਤੀ ਹੋਈ ਹੈ ਦੁਕਾਨਾਂ ਵਾਲਿਆਂ ਨੇ, ਤੇ ਇਸ ਲਈ ਆਪਾਂ ਦਹੀਂ ਦੀ ਪੈਕਿੰਗ ਲਈ ਤੇ ਦਹੀਂ ਦੀ ਆਪਾਂ ਕੜ੍ਹੀ ਬਣਾਤੀ, ਕਿਉਂਕਿ ਦਹੀਂ ਥੋੜ੍ਹਾ ਖੱਟਾ ਘੱਟ ਸੀਗਾ ਤੇ ਇਸ ਲਈ ਮੈਂ ਇਹਨੂੰ ਅੱਧਾ ਕੁ ਘੰਟਾ ਪਹਿਲਾਂ ਰਿੜਕ ਕੇ ਨਾ ਥੋੜ੍ਹਾ ਜਿਹਾ ਲੂਣ ਪਾ ਕੇ ਇਹਨੂੰ ਧੁੱਪ 'ਚ ਰੱਖਤਾ ਸੀ, ਤਾਂ ਜੋ ਜਿਹੜਾ ਆਪਣਾ ਦਹੀਂ ਆ ਥੋੜ੍ਹਾ ਖੱਟਾ ਹੋ ਜਾਵੇ। ਤੇ ਇੱਦਾਂ ਹੋ ਜਾਂਦਾ ਖੱਟਾ, ਤੇ ਤੁਸੀਂ ਐਵੇਂ ਕਰਕੇ ਦੇਖ ਲਿਓ। ਤੇ ਲੋ ਜੀ, ਹੁਣ ਆਪਾਂ ਕੀ ਕੀਤਾ, ਉਹਦੇ 'ਚ ਬੇਸਣ ਪਾ ਕੇ ਚੰਗੀ ਤਰ੍ਹਾਂ ਇਹਨੂੰ ਰਿੜਕ ਦੇਣਾ ਤੇ ਨਾਲ ਆਪਾਂ ਲੈਣੇ ਆ ਖੜੇ ਮਸਾਲੇ, ਜਵੈਣ, ਜੀਰਾ, ਰਾਈ, ਕੜ੍ਹੀ ਪੱਤਾ ਤੇ ਦੋ ਆਪਾਂ ਲੈਣੀਆਂ ਸੁੱਕੀਆਂ ਲਾਲ ਮਿਰਚਾਂ। ਅੱਛਾ, ਹੁਣ ਜਿਹੜੀ ਆਪਾਂ ਕੜ੍ਹੀ ਰਿੜਕੀ ਪਈ ਸੀ ਨਾ, ਆਪਾਂ ਉਹਨੂੰ ਗੈਸ ਤੇ ਰੱਖ ਦੇਣਾ ਤੇ ਵਿੱਚ ਕੜਛੀ ਪਾ ਦੇਣੀ ਹੈ ਤਾਂ ਜੋ ਜਿਹੜੀ ਉਬਲ ਕੇ ਆ ਉਹ ਬਾਹਰ ਨਾ ਆਵੇ। ਤੇ ਇਹਦੇ ਨਾਲ ਕੀ ਹੁੰਦਾ, ਆਪਣੇ ਟਾਈਮ ਦੀ ਬਹੁਤ ਹੀ ਜ਼ਿਆਦਾ ਬਚਤ ਹੋ ਜਾਂਦੀ ਹੈ, ਕਿਉਂਕਿ ਇੱਕ ਪਾਸਿਓਂ ਤਾਂ ਉਹ ਆਪਣੀ ਅੱਧੀ ਕੁ ਕੜ੍ਹੀ ਤਿਆਰ ਹੋ ਜਾਂਦੀ ਹੈ, ਇੰਨੇ ਆਪਾਂ ਇੱਧਰੋਂ ਤੜਕਾ ਤਿਆਰ ਕਰ ਲੈਂਦੇ ਹਾਂ, ਕਿਉਂਕਿ ਜੇ ਆਪਾਂ ਤੜਕਾ ਤਿਆਰ ਕਰਨ ਲੱਗਦੇ ਹਾਂ ਤਾਂ ਟਾਈਮ ਬਹੁਤ ਲੱਗ ਜਾਂਦਾ। ਬਸ ਨਾਲੋਂ ਨਾਲ ਆਪਾਂ ਖੜੇ ਕੁੱਕਰ ਦੇ ਵਿੱਚ ਕੜਛੀ ਮਾਰੀ ਜਾਣੀ ਹੈ ਤਾਂ ਜੋ ਜਿਹੜੀ ਉਬਲ ਕੇ ਆ ਕੜ੍ਹੀ ਬਾਹਰ ਵੀ ਨਾ ਆ ਜਾਵੇ। ਤੇ ਲੋ ਜੀ, ਇਧਰੋਂ ਆਪਾਂ ਲਿਆ ਹੁਣ ਤੇਲ, ਸਰੋਂ ਦੇ ਤੇਲ ਦੇ ਵਿੱਚ ਵੀ ਤੜਕਾ ਲਾਇਆ ਸੀ ਤੇ ਜਿਹੜੇ ਆਪਾਂ ਖੜੇ ਮਸਾਲੇ ਲਏ ਸੀਗੇ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਇੱਕੋ ਵਾਰ 'ਚ ਪਾ ਦੇਣਾ। ਤੇ ਇੱਕੋ ਵਾਰ 'ਚ ਪਾ ਕੇ ਇਹਨਾਂ ਨੂੰ ਜ਼ਿਆਦਾ ਆਪਾਂ ਕਾਲਾ ਕਾਲਾ ਜਿਹਾ ਨਹੀਂ ਕਰਨਾ, ਮਤਲਬ ਨਾਰਮਲ ਜਿਹਾ ਹੀ ਰੱਖਣਾ, ਨਹੀਂ ਤਾਂ ਫਿਰ ਨਾ ਕੜ੍ਹੀ ਦੇ ਉੱਪਰ ਹੀ ਕਾਲੇ ਕਾਲੇ ਜਿਹੇ ਮਸਾਲੇ ਦਿਖਦੇ ਰਹਿੰਦੇ ਨੇ, ਜੀਰਾ, ਅਜਵਾਇਣ, ਹਨਾ। ਤੇ ਲੋ ਜੀ, ਫਿਰ ਆਪਾਂ ਪਾ ਦਿੰਦੇ ਆ ਇਹਦੇ ਵਿੱਚ ਪਿਆਜ਼, ਲੰਬੇ ਲੰਬੇ ਕੱਟ ਕੇ ਪਿਆਜ਼ ਪਾ ਦਿੰਦੇ ਆ। ਨਾਲ ਹੀ ਆਪਾਂ ਪਾਣਾ ਅਦਰਕ, ਲਸਣ ਤੇ ਹਰੀ ਮਿਰਚ ਦਾ ਆਪਣਾ ਕੁੱਟਿਆ ਹੋਇਆ ਮਸਾਲਾ। ਇਹਨੂੰ ਆਪਾਂ ਘਰੇ ਹੀ ਤਿਆਰ ਕਰਨਾ, ਕਿਉਂਕਿ ਜਦ ਆਪਾਂ ਮਾਰਕੀਟ ਵਾਲਾ ਮਸਾਲਾ ਪਾਉਂਦੇ ਆ ਨਾ, ਉਹਦੇ ਵਿੱਚ ਇੰਨਾ ਟੇਸਟ ਨਹੀਂ ਹੁੰਦਾ। ਤੇ ਜਿਹੜਾ ਆਹ ਮਸਾਲਾ ਆਪਾਂ ਘਰੇ ਤਿਆਰ ਕੀਤਾ, ਇੱਕ ਤਾਂ ਇਹ ਤਾਜ਼ਾ ਹੈ, ਲਸਣ ਵੀ ਤਾਜ਼ਾ ਹੈ, ਅਦਰਕ ਵੀ ਤਾਜ਼ਾ ਤੇ ਹਰੀ ਮਿਰਚ ਵੀ ਤਾਜ਼ੀ ਆਪਾਂ ਕੁੱਟ ਕੇ ਪਾਉਂਦੇ ਹਾਂ, ਤੇ ਇਹਦਾ ਜਿਹੜਾ ਸਵਾਦ ਹੈ ਬਹੁਤ ਹੀ ਜ਼ਿਆਦਾ ਵਧੀਆ ਹੋ ਜਾਂਦਾ। ਤੇ ਲੋ ਜੀ, ਫਿਰ ਆਪਾਂ ਪਾਣੀ ਆ ਥੋੜ੍ਹੀ ਜਿਹੀ ਕਸੂਰੀ ਮੇਥੀ, ਕਸੂਰੀ ਮੇਥੀ ਨਾਲ ਵੀ ਸਵਾਦ ਦੁੱਗਣਾ ਚੌਗਣਾ ਹੋ ਜਾਂਦਾ। ਨਾਲ ਆਪਾਂ ਪਾਵਾਂਗੇ ਇਹਦੇ ਵਿੱਚ ਲੂਣ, ਕਿਉਂਕਿ ਲੂਣ ਹੈ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ ਵੀ ਜਦੋਂ ਆਪਾਂ ਦਹੀਂ ਨੂੰ ਮਤਲਬ ਰਿੜਕ ਕੇ ਰੱਖਿਆ ਸੀ ਧੁੱਪ ਦੇ ਵਿੱਚ, ਆਪਾਂ ਲੂਣ ਪਹਿਲਾਂ ਵੀ ਪਾਇਆ ਹੋਇਆ ਸੀ, ਇਸ ਲਈ ਲੂਣ ਆਪਾਂ ਹੁਣ ਹਿਸਾਬ ਸਿਰ ਹੀ ਪਾਉਣਾ। ਨਾਲ ਆਪਾਂ ਪਾਈ ਸੀਗੀ ਲਾਲ ਮਿਰਚ ਤੇ ਆਪਾਂ ਨਾਲ ਪਾਣੀ ਹੈ ਹਲਦੀ ਤੇ ਗਰਮ ਮਸਾਲਾ ਆਪਾਂ ਬਣੀ ਸਬਜ਼ੀ ਦੇ ਬਾਅਦ ਚ ਪਾਵਾਂਗੇ। ਤੇ ਲੋ ਜੀ, ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਘੁਮਾ ਫਿਰਾ ਦੇਣਾ ਤੇ ਘੁੰਮਣ ਫਿਰਨ ਤੋਂ ਬਾਅਦ ਮਸਾਲਾ ਜਦੋਂ ਆਪਣਾ ਪੱਕ ਗਿਆ ਤੇ ਇਹਨੂੰ ਆਪਾਂ ਪਾ ਦੇਣਾ ਆਪਣੇ ਕੁੱਕਰ ਦੇ ਵਿੱਚ, ਜਿਹੜੇ ਆਪਣਾ ਕੜ੍ਹੀ ਤਿਆਰ ਕੀਤੀ ਹੋਈ ਸੀ। ਆਪਾਂ ਮਸਾਲਾ ਜਿਹੜਾ ਆਪਾਂ ਇਹਦੇ ਵਿੱਚ ਕੜ੍ਹੀ 'ਚ ਪਾਇਆ ਤੇ ਇਹ ਜਿਹੜਾ ਕੜਾਹੀ ਨੂੰ ਲੱਗਿਆ ਹੋਇਆ, ਇਹ ਵੀ ਆਪਾਂ ਵੇਸਟ ਨਹੀਂ ਹੋਣ ਦੇਣਾ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਕੜ੍ਹੀ ਪਾ ਕੇ, ਚਾਹੇ ਪਾਣੀ ਪਾ ਕੇ, ਇਹਨੂੰ ਵੀ ਆਪਾਂ ਵਿੱਚੇ ਹੀ ਮਿਕਸ ਕਰ ਦੇਣਾ, ਕਿਉਂਕਿ ਹਲਦੀ ਇਹਦੇ ਵਿੱਚ ਬਹੁਤ ਲੱਗੀ ਹੋਈ ਸੀ, ਫਿਰ ਰੰਗ ਉਹਦਾ ਜਿਹੜਾ ਕੜ੍ਹੀ ਦਾ ਉਹ ਥੋੜ੍ਹਾ ਜਿਹਾ ਪੀਲੇਪਨ 'ਚ ਤਾਂ ਹੀ ਆਊਗਾ।
ਤੇ ਲੋ ਜੀ, ਇਹਨੂੰ ਹੁਣ ਘੁੰਮਣ ਫਿਰਨ ਦੇਣਾ ਤੇ ਦੇਖੋ ਇਹਦੇ ਨਾਲ ਆਪਣੇ ਟਾਈਮ ਦੀ ਕਿੰਨੀ ਬਚਤ ਹੋਈ ਹੈ। ਆਪਾਂ ਇੱਕ ਪਾਸਿਓਂ ਕੜ੍ਹੀ ਉਬਲਣ ਲਈ ਰੱਖਤੀ ਤੇ ਹੁਣ ਤੁਸੀਂ ਕੀ ਕਰ ਸਕਦੇ ਹੋ, ਹੁਣ ਤੁਸੀਂ ਕੜ੍ਹੀ ਨੂੰ ਛੱਡ ਕੇ ਸਿਮ ਤੇ ਰੱਖ ਕੇ ਜਾ ਵੀ ਸਕਦੇ ਹੋ, ਮਤਲਬ ਤੁਸੀਂ ਆਪਣਾ ਕੋਈ ਵੀ ਕੰਮ ਕਰ ਸਕਦੇ ਹੋ। ਨਾਲ ਨਾਲ ਤੁਸੀਂ ਤੜਕਾ ਵੀ ਤਿਆਰ ਕਰ ਲਿਆ। ਤੇ ਨਹੀਂ ਤਾਂ ਤੁਸੀਂ ਕੀ ਕਰਦੇ, ਪਹਿਲਾਂ ਤੁਸੀਂ ਤੜਕਾ ਮਾਰਦੇ ਤੇ ਤੁਹਾਨੂੰ ਖੜ੍ਹੇ ਰਹਿਣਾ ਪੈਂਦਾ ਫਿਰ ਉੱਥੇ ਵੀ ਕੜ੍ਹੀ ਕਿਤੇ ਉਬਲ ਕੇ ਬਾਹਰ ਨਾ ਆ ਜਾਵੇ। ਤੇ ਲੋ ਜੀ, ਜੇ ਤੁਸੀਂ ਇੱਦਾਂ ਬਣਾ ਕੇ ਦੇਖੋਗੇ ਕੜ੍ਹੀ ਤੇ ਤੁਹਾਡੇ ਟਾਈਮ ਦੀ ਬਹੁਤ ਜ਼ਿਆਦਾ ਬਚਤ ਹੋਊਗੀ। ਤੇ ਆਹ ਨੇ ਚੂਰਪੁਰ ਦੇ ਪਕੌੜੇ। ਤੇ ਇਹ ਚੂਰਪੁਰ ਦੇ ਪਕੌੜੇ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਉੱਪਰਲੇ ਪਕੌੜੇ ਖਾਧੇ ਗਏ ਤੇ ਨੀਚੇ ਜਿਹੜੀ ਚੂਰਪੁਰ ਹੈ ਉਹ ਰਹਿ ਗਈ ਸੀ ਤੇ ਇਹਦੀ ਆਪਾਂ ਕੜ੍ਹੀ ਬਣਾ ਰਹੇ ਹਾਂ ਅੱਜ। ਕੜ੍ਹੀ ਹੋਵੇ ਤੇ ਨਾਲ ਚੌਲ ਨਾ ਬਣਨ, ਇਹ ਕਿਵੇਂ ਹੋ ਸਕਦਾ? ਤੇ ਇਸ ਲਈ ਆਪਾਂ ਬਣਾਏ ਸੀਗੇ ਚਾਵਲ। ਚਾਵਲਾਂ ਦਾ ਮੇਰੇ ਕੋਲ ਪਿਆ ਸੀ ਟੋਟਾ, ਜਿਹੜੇ ਬਾਸਮਤੀ ਚਾਵਲ ਨੇ ਉਹ ਖਤਮ ਹੋ ਚੁੱਕੇ ਨੇ ਤੇ ਜਾਂ ਬਸ ਬਾਜ਼ਾਰੋਂ ਜਾ ਲੈ ਕੇ ਆਉਣ ਦੀ ਘੋਲ ਜਿਹੀ ਹੈ ਥੋੜ੍ਹੀ ਜਿਹੀ, ਤੇ ਕੋਈ ਗੱਲ ਨਹੀਂ, ਮੈਨੂੰ ਤਾਂ ਵੈਸੇ ਟੋਟਾ ਚਾਵਲਾਂ ਦਾ ਵੀ ਬਹੁਤ ਹੀ ਜ਼ਿਆਦਾ ਸਵਾਦ ਲੱਗਦਾ। ਤੇ ਲੋ ਜੀ, ਚਾਵਲ ਮੈਂ ਚੰਗੀ ਤਰ੍ਹਾਂ ਧੋ ਸਵਾਰ ਲਏ ਨੇ। ਸਿਮ ਤੇ ਆਪਾਂ ਆਪਣੀ ਕੜ੍ਹੀ ਰੱਖਤੀ, ਇੰਨੇ ਕੜ੍ਹੀ ਕੜ੍ਹਦੀ ਪਈ ਹੈ ਕਿਉਂਕਿ ਕੜ੍ਹੀ ਦਾ ਨਾਮ ਹੈ ਕੜ੍ਹਨਾ, ਜਿੰਨੀ ਇਹ ਕੜੂਗੀ ਓਨੀ ਸਵਾਦ ਬਣੂਗੀ। ਤੇ ਨਾਲ ਹੀ ਆਪਾਂ ਚਾਵਲਾਂ ਦਾ ਕੰਮ ਨਿਬੇੜ ਦੇਣਾ, ਇਹਨਾਂ ਨੂੰ ਵੀ ਬਿਲਕੁਲ ਸਿਮ ਤੇ ਰੱਖ ਦੇਣਾ। ਦੇਖੋ ਆਪਣੀ ਦਾਲ ਤੇ ਚਾ ਸੌਰੀ ਕੜ੍ਹੀ ਤੇ ਚਾਵਲ ਨਾਲੋਂ ਨਾਲ ਤਿਆਰ ਹੋ ਜਾਣੇ ਆ। ਆਪਣੇ ਦੁਪਹਿਰ ਦਾ ਜਿਹੜਾ ਲੰਚ ਆ ਉਹ ਫਟਾਫਟ ਜੇ ਤਿਆਰ ਹੋ ਜਾਊਗਾ। ਤੇ ਇਧਰੋਂ ਹੁਣ ਦੇਖੋ ਆਪਣਾ ਚਾਵਲ ਵੀ ਰੱਖਤੇ ਤੇ ਕੜ੍ਹੀ ਦੇ ਵਿੱਚ ਨਾਲ ਨਾਲ ਕੜਛੀ ਮਾਰੀ ਜਾਣੀ ਹੈ ਤਾਂ ਜੋ ਇਹ ਜਿਹੜੀ ਰਿੱਝ ਰਿੱਝ ਕੇ ਕੜ੍ਹੀ ਸਵਾਦ ਬਣੇ। ਤੇ ਲੋ ਜੀ, ਹੁਣ ਆਪਣੀ ਕੜ੍ਹੀ ਹੋ ਚੁੱਕੀ ਹੈ ਤਿਆਰ। ਤੇ ਜਿਹੜੇ ਚੂਰਪੁਰ ਦੇ ਪਕੌੜੇ ਪਏ ਸੀ, ਮੈਂ ਇਹਨਾਂ ਨੂੰ ਰੱਖਿਆ ਹੋਇਆ ਸੀ ਫਰਿੱਜ ਦੇ ਵਿੱਚ। ਤੇ ਇਹਨੂੰ ਆਪਾਂ ਨਾ ਕੜ੍ਹੀ ਦੇ ਵਿੱਚ ਪਾ ਕੇ, ਵੈਸੇ ਆਪਾਂ ਨਾਰਮਲ ਪਕੌੜਿਆਂ ਨੂੰ ਤਾਂ ਕੜ੍ਹੀ 'ਚ ਪਾ ਕੇ ਇੱਕ ਰੇਝਾ ਦਵਾਉਂਦੇ ਨਹੀਂ, ਐਦਾਂ ਹੀ ਪਾ ਦਿੰਦੇ ਹਾਂ ਕਿਉਂਕਿ ਆਪਾਂ ਉਹ ਤਾਜ਼ੇ ਕੱਢੇ ਹੁੰਦੇ ਨੇ। ਤੇ ਇਹਨਾਂ ਨੂੰ ਕਿਉਂਕਿ ਮੈਂ ਫਰਿੱਜ 'ਚ ਰੱਖਿਆ ਹੋਇਆ ਸੀ ਤੇ ਥੋੜ੍ਹੇ ਜਿਹੇ ਠੰਡੇ ਸੀਗੇ, ਇਸ ਲਈ ਆਪਾਂ ਇਹਨਾਂ ਨੂੰ ਪਾ ਕੇ ਇੱਕ ਰੇਝਾ ਦਵਾ ਦੇਣਾ ਤਾਂ ਜੋ ਇਹ ਜਿਹੜੇ ਪਕੌੜੇ ਨੇ ਬਿਲਕੁਲ ਸੌਫਟ ਹੋ ਜਾਣ। ਤੇ ਲੋ ਜੀ, ਹੁਣ ਆਪਣੇ ਚਾਵਲ ਵੀ ਬਣ ਕੇ ਤਿਆਰ ਨੇ, ਆਪਣੀ ਕੜ੍ਹੀ ਵੀ ਬਣ ਕੇ ਤਿਆਰ ਹੈ ਤੇ ਮੇਰਾ ਕੰਮ ਅੱਜ ਟਾਈਮ ਨਾਲ ਹੀ ਨਿਬੜ ਗਿਆ। ਤੇ ਕਿੰਨਾ ਵਧੀਆ ਫੀਲ ਹੁੰਦਾ ਨਾ ਜਦੋਂ ਆਪਣਾ ਕੰਮ ਹੈ ਜਿਹੜਾ ਪਹਿਲਾਂ ਹੀ ਆਪਣਾ ਨਿਬੜ ਕੇ ਪੂਰੇ ਆਪਾਂ ਟਾਈਮ ਤੇ ਵਿਹਲੇ ਜਿਹੇ ਹੋ ਜਾਂਦੇ ਆ। ਤੇ ਧਨੀਆ ਮੈਂ ਪਾਣਾ ਭੁੱਲ ਗਈ ਸੀ, ਪਹਿਲਾਂ ਮੈਂ ਕੌਲੀ ਦੇ ਵਿੱਚ ਪਾ ਲਿਆ ਇਹਨੂੰ ਤੇ ਫਿਰ ਮੈਨੂੰ ਯਾਦ ਆਇਆ ਵੀ ਧਨੀਆ ਮੈਂ ਪਾਇਆ ਨਹੀਂ, ਤੇ ਆਪਾਂ ਬਾਅਦ 'ਚ ਧਨੀਆ ਪਾ ਲਿਆ ਤੇ ਕੌਲੀ ਦੇ ਵਿੱਚ ਵੀ ਥੋੜ੍ਹਾ ਜਿਹਾ ਧਨੀਆ ਪਾ ਲਿਆ ਸੀ। ਤੇ ਤੁਸੀਂ ਦੇਖੋ ਕੜ੍ਹੀ ਸਾਡੀ ਕਿੰਨੀ ਸਵਾਦ ਬਣ ਕੇ ਤਿਆਰ ਹੋਈ ਹੈ ਤੇ ਆਪਾਂ ਥਾਲੀ ਆਪਣੀ ਸਜਾਈ। ਲੋ ਜੀ, ਇਸ ਤਰ੍ਹਾਂ ਸਾਡੇ ਲੰਚ ਵਿੱਚ ਸੀ ਅੱਜ ਕੜ੍ਹੀ ਚੌਲ ਤੇ ਨਾਲ ਲਿਆ ਸੀ ਆਪਾਂ ਸੈਲਡ। ਸੈਲਡ ਵਿੱਚ ਲਿਆ ਸੀ ਮੈਂ ਗਾਜਰ, ਚੁਕੰਦਰ, ਖੀਰਾ, ਧਨੀਆ ਤੇ ਨਿੰਬੂ ਨਿਚੋੜਿਆ ਸੀ ਉਹਦੇ ਵਿੱਚ ਅੱਧਾ, ਤੇ ਬਹੁਤ ਹੀ ਸਵਾਦ ਲੱਗਦਾ। ਤੇ ਨਾਲ ਲਈ ਸੀ ਮੈਂ ਹਰੀ ਚਟਨੀ। ਵੈਸੇ ਕੜ੍ਹੀ ਦੇ ਨਾਲ ਚਾਵਲ ਇਕੱਲੇ ਹੀ ਬਹੁਤ ਸਵਾਦ ਲੱਗਦੇ ਨੇ, ਪਰ ਹਰੀ ਚਟਨੀ ਹੋਵੇ ਤਾਂ ਬਹੁਤ ਹੀ ਮਜ਼ਾ ਆ ਜਾਂਦਾ। ਤੇ ਲੋ ਜੀ, ਇਸ ਤਰ੍ਹਾਂ ਸਾਡਾ ਲੰਚ ਹੋਇਆ ਕੰਪਲੀਟ। ਤੇ ਤੁਸੀਂ ਵੀ ਬਣਾਓ ਜੀ, ਖਾਓ ਜੀ। ਤੇ ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਮੈਨੂੰ ਸਪੋਰਟ ਕਰੋ, ਮੇਰੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ। ਤੇ ਤੁਸੀਂ ਹੋਰ ਕਿਹੜੀ ਕਿਹੜੀ ਰੈਸਪੀ ਦੀ ਵੀਡੀਓ ਦੇਖਣਾ ਚਾਹੁੰਦੇ ਹੋ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਲੋ ਜੀ, ਬਹੁਤ ਹੀ ਟੇਸਟੀ ਬਣੀ ਸੀ, ਵਾਕਈ ਬਹੁਤ ਟੇਸਟੀ ਬਣੀ ਸੀ। ਤੇ ਜਿਹੜੇ ਇਹਦੇ ਪਕੌੜੇ ਆ ਨਾ, ਤੇ ਇਹਨਾਂ ਦਾ ਬਿਲਕੁਲ ਹੀ ਸੌਫਟ ਸੌਫਟ ਪੰਜਾ ਆ ਰਿਹਾ ਸੀ, ਬਿਲਕੁਲ ਹੀ ਪੋਲੇ ਜਿਹੇ ਲੱਗ ਰਹੇ ਸੀ ਇਹ ਪਕੌੜੇ। ਤੇ ਇਹ ਦੂਸਰੇ ਪਕੌੜਿਆਂ ਨਾਲੋਂ ਵੀ ਜ਼ਿਆਦਾ ਸਵਾਦ ਬਣਦੀ ਹੈ ਕੜ੍ਹੀ। ਤੇ ਤੁਸੀਂ ਇਹਨਾਂ ਦੀ ਕੜ੍ਹੀ ਕਦੀ ਬਣਾ ਕੇ ਦੇਖਿਓ ਤੇ ਜੇਕਰ ਤੁਸੀਂ ਬਣਾਈ ਹੈ, ਤੁਸੀਂ ਮੈਨੂੰ ਇਹ ਵੀ ਕਮੈਂਟ ਕਰਕੇ ਦੱਸਿਓ। ਓਕੇ ਜੀ।